ਸਮਾਨ ਵੀ ਮੰਗਾਉਣ ਵਾਲਾ ਖਤਮ ਹੋਇਆ ਪਿਆ।
ਸਮਾਨ ਬਾਅਦ ਚ ਮੰਗਾਵਾਂਗੇ, ਹੁਣ ਰੱਖੜੀਆਂ ਦੇ ਦਿਨ ਚੱਲਦੇ ਆ। ਆਹ ਰੱਖੜੀਆਂ ਵੇਚ ਲਈਏ ਪਹਿਲਾਂ, ਠੀਕ ਆ ਨਾ?
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰੇ, ਕੰਮ ਦੀ ਲੋੜ ਸੀਗੀ।
ਤੁਸੀਂ ਕੰਮ ਕਰਨਾ?
ਹਾਂਜੀ ਵੀਰੇ।
ਪਰ ਸਾਨੂੰ ਨਹੀਂ ਨਾ ਲੋੜ ਹੈਗੀ, ਸਾਡੇ ਕੋਲ ਆਲਰੇਡੀ ਸਟਾਫ ਹੈਗਾ, ਮੁੰਡਾ ਵੀ ਹੈਗਾ, ਕੁੜੀ ਵੀ ਹੈਗੀ, ਮੈਂ ਆਪ ਇੱਥੇ ਹੀ ਹੁੰਨਾ ਜੀ।
ਵੀਰੇ, ਬਹੁਤ ਜ਼ਿਆਦਾ ਲੋੜ ਸੀਗੀ, ਘਰ ਦਾ ਗੁਜ਼ਾਰਾ ਬਹੁਤ ਔਖਾ ਹੁੰਦਾ ਵਾ।
ਦੇਖ ਭੈਣੇ, ਘਰ ਦਾ ਗੁਜ਼ਾਰਾ ਸਮਝ ਸਕਦੇ ਹਾਂ ਕਿ ਔਖਾ ਹੋ ਰਿਹਾ, ਪਰ ਸਾਨੂੰ ਲੋੜ ਹੈ ਨਹੀਂ ਨਾ।
ਵੀਰੇ, ਇਨਸਾਨੀਅਤ ਦੇ ਨਾਤੇ ਰੱਖ ਲਓ।
ਕਿੱਥੇ ਨੇੜੇ ਰਹਿੰਦੇ ਹੋ ਕਿਤੇ?
ਹਾਂਜੀ ਵੀਰੇ, ਨੇੜੇ।
ਪਹਿਲਾਂ ਕੰਮ ਕੀਤਾ ਹੋਇਆ?
ਹਾਂਜੀ ਵੀਰੇ।
ਚਲੋ ਇੱਦਾਂ ਕਰਿਓ, ਦੋ ਕੁ ਘੰਟਿਆਂ ਤੱਕ ਆ ਜਾਇਓ।
ਠੀਕ ਆ ਵੀਰੇ।
ਠੀਕ ਹੈ?
ਦੱਸ ਦਿਓ ਫਿਰ।
ਕੋਈ ਨਹੀਂ, ਤੁਸੀਂ ਦੋ ਘੰਟੇ ਤੱਕ ਆ ਜਾਇਓ, ਤੈਨੂੰ ਰੱਖ ਲਾਂਗੇ ਕੰਮ 'ਤੇ।
ਠੀਕ ਹੈ ਵੀਰੇ।
ਵੀਰੇ, ਆ ਕੀ ਕਰੀ ਜਾਂਦੇ ਹੋ? ਤੁਹਾਨੂੰ ਪਤਾ ਨਹੀਂ ਉਹ ਕੁੜੀ ਕੌਣ ਆ?
ਕੌਣ ਆ ਕੁੜੀ ਉਹ?
ਉਹ ਭਾਜੀ, ਸਾਰੀ ਮਾਰਕੀਟ 'ਚ ਤਾਂ ਰੌਲਾ ਪਿਆ ਹੋਇਆ ਵਾ, ਚੋਰੀਆਂ ਕਰਦੀ ਆ, ਤਾਂ ਹੀ ਤਾਂ ਕੋਈ ਇਹਨੂੰ ਰੱਖਦਾ ਨਹੀਂ ਦੁਕਾਨ ਤੇ।
ਮੈਂ ਵੀ ਕਹਾਂ, ਮੈਂ ਦੇਖਿਆ ਤਾਂ ਲੱਗਦਾ ਕੁੜੀ ਨੂੰ।
ਤੇ ਵੀਰੇ, ਤੁਸੀਂ ਉਹਨੂੰ ਕਹਿ ਤਾ ਕਿ ਦੋ ਘੰਟੇ ਬਾਅਦ ਆ ਜੀ ਦੁਕਾਨ ਤੇ।
ਆਪਾਂ ਨੂੰ ਤਾਂ ਲੋੜ ਹੀ ਹੈ ਨਹੀਂ ਵੀਰੇ।
ਉਹ ਵਿਚਾਰੀ ਕਹਿ ਰਹੀ ਸੀ ਘਰ ਦਾ ਗੁਜ਼ਾਰਾ ਨਹੀਂ ਹੋ ਰਿਹਾ, ਤੇ ਉੱਤੋਂ ਕਹਿ ਰਹੀ ਇਨਸਾਨੀਅਤ ਦੇ ਤੌਰ ਤੇ ਰੱਖ ਲਓ, ਕੀ ਪਤਾ ਸੁਧਰ ਗਈ ਹੋਵੇ।
ਜਿਹਦੀ ਆਦਤ ਬਣ ਜੇ ਨਾ ਚੋਰੀ ਕਰਨ ਦੀ, ਉਹ ਨਹੀਂ ਹਟਦਾ।
ਚੱਲ ਕੋਈ ਨਾ ਯਾਰ, ਕੀ ਪਤਾ ਮਾਰਕੀਟ ਵਾਲੇ ਝੂਠ ਬੋਲਦੇ ਹੋਣ। ਇੱਕ ਪੱਖ ਦੇਖਿਆ ਨਾ ਆਪਾਂ, ਆਪਾਂ ਕਿਹੜਾ ਦੂਸਰਾ ਪੱਖ ਦੇਖਿਆ। ਫੈਸਲਾ ਹਮੇਸ਼ਾ ਦੋਨੇ ਪੱਖ ਦੇਖ ਕੇ ਲੈਣਾ ਚਾਹੀਦਾ। ਆਪਾਂ ਰੱਖ ਕੇ ਦੇਖ ਲੈਂਦੇ ਹਾਂ, ਕੋਈ ਗੱਲ ਨਹੀਂ, ਨਿਗਰਾਨੀ ਰੱਖਾਂਗੇ ਯਾਰ।
ਭਾਈ ਭਾਜੀ, ਕੱਲ੍ਹ ਨੂੰ ਉਨੀ ਇੱਕੀ ਗੱਲ ਹੋ ਗਈ।
ਫੇਰ?
ਉਹ ਕੁਛ ਨਹੀਂ ਹੁੰਦਾ ਯਾਰ, ਤੁਸੀਂ ਜ਼ਿਆਦਾ ਸਿਆਣੇ ਨਾ ਬਣਿਆ ਕਰੋ। ਮੈਂ ਆਪੇ ਫੈਸਲਾ ਕਰਦਾ ਨਾ, ਮੇਰਾ ਨੁਕਸਾਨ ਹੋਊਗਾ ਨਾ, ਤੁਹਾਡਾ ਤਾਂ ਨਹੀਂ ਹੁੰਦਾ।
ਕਿਉਂ ਭਾਜੀ, ਸਾਡਾ ਵੀ ਤਾਂ ਹੋਊਗਾ।
ਕੋਈ ਨਾ ਯਾਰ, ਤੁਸੀਂ ਕੰਮ ਕਰ ਲਓ,
ਵੀਰੇ, ਤੁਸੀਂ ਪਛਤਾਓਗੇ, ਗਲਤ ਫੈਸਲਾ ਲੈ ਰਹੇ ਹੋ।
ਕੰਮ ਕਰ ਲਓ ਯਾਰ।
ਵੀਰੇ, ਟਾਈਮ ਹੋ ਗਿਆ, ਰੋਟੀ ਖਾਣ ਚੱਲੀਏ?
ਚਲੋ।
ਵੀਰੇ, ਅਸੀਂ ਰੋਟੀ ਖਾ ਕੇ ਆਏ।
ਹਾਂ ਹਾਂ ਖਾਇਓ। ਹਾਂਜੀ, ਆ ਗਏ ਹੋ?
ਹਾਂਜੀ ਵੀਰੇ।
ਆ ਸਾਰਾ ਕਾਸਮੈਟਿਕ ਲੱਗਿਆ ਹੋਇਆ, ਠੀਕ ਹੈ?
ਹਾਂਜੀ।
ਉਹ ਪਿੱਛੇ ਅੰਡਰਗਾਰਮੈਂਟਸ ਆ, ਇੱਧਰ ਡੀਓ ਵਗੈਰਾ ਪਏ ਆ।
ਠੀਕ ਹੈ ਵੀਰੇ।
ਇੱਕ ਵਾਰੀ ਨਜ਼ਰ ਮਾਰ ਲਓ, ਹਰੇਕ ਚੀਜ਼ 'ਤੇ ਰੇਟ ਲੱਗਿਆ ਹੋਇਆ।
ਠੀਕ ਹੈ ਵੀਰੇ।
ਜਿਹੜਾ ਵੀ ਕਸਟਮਰ ਨੂੰ ਰੇਟ ਦੇਣਾ ਫਾਈਨਲ, ਉਹ ਮੈਨੂੰ ਪੁੱਛ ਕੇ ਦੇਣਾ, ਕਸਟਮਰ ਤੋਂ ਆਪ ਪੈਸੇ ਨਹੀਂ ਫੜਨੇ, ਠੀਕ ਹੈ?
ਠੀਕ ਹੈ ਵੀਰੇ। ਠੀਕ ਹੈ। ਹਾਂਜੀ।
ਦੇਖ ਲਓ ਤੁਸੀਂ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੀਟਾਫਿਲ ਦਾ ਕਲੀਨਜ਼ਰ ਦਿਓ।
ਸੀਟਾਫਿਲ ਦਾ?
ਹਾਂਜੀ।
ਉਹ ਬਾਵੇ ਦਾ ਨਹੀਂ ਪਤਾ ਲੱਗਦਾ ਕਿੱਥੇ ਰੱਖ ਦਿੰਦਾ ਸਮਾਨ।
ਵੀਰੇ, ਕੀ ਲੱਭਦੇ ਪਏ ਹੋ?
ਯਾਰ, ਸੀਟਾਫਿਲ ਦਾ ਕਲੀਨਜ਼ਰ ਦੇ ਯਾਰ ਉਹਨਾਂ ਨੂੰ।
ਆ ਭਾਜੀ, ਇੱਥੇ ਹੀ ਤਾਂ ਪਿਆ ਸੀਗਾ, ਤੁਸੀਂ ਵੇਚਿਆ ਵਾ?
ਉਹ ਨਹੀਂ, ਉਹ ਤਾਂ ਹੁਣ ਗਾਹਕ ਆਇਆ ਵਾ, ਸ਼ਾਇਦ ਖਤਮ ਹੋ ਗਿਆ ਹੋਣਾ ਫਿਰ।
ਤੇ ਪ- ਉਹ ਨਹੀਂ ਵੀਰੇ, ਮੈਂ ਸਵੇਰੇ ਸਾਫ਼ ਕਰਕੇ ਇੱਥੇ ਰੱਖਿਆ ਵਾ।
ਵੀਰੇ, ਮੈਂ ਵੀ ਨਹੀਂ ਵੇਚਿਆ।
ਉਹ ਚਲੋ, ਲੱਗ ਗਿਆ ਹੋਣਾ ਭੁਲੇਖਾ। ਹਾਂ ਭੈਣੇ, ਹੈ ਨਹੀਂ ਗਾ ਜੀ।
ਠੀਕ ਆ ਵੀਰੇ, ਮੰਗਵਾ ਦੋਗੇ ਤੁਸੀਂ?
ਹਾਂ, ਸ਼ਾਮ ਤੱਕ ਆ ਜਾਊਗਾ।
ਓਕੇ ਵੀਰੇ, thank.
ਠੀਕ। ਬਾਵੇ, ਜਿਹੜਾ ਸਮਾਨ ਮੁੱਕਦਾ ਨਾ, ਨਾਲ ਦੀ ਨਾਲ ਲਿਖਾ ਦਿਆ ਕਰੋ।
ਵੀਰੇ, ਮੇਰੀ ਗੱਲ ਮੰਨੋ, ਮੈਂ ਸਵੇਰੇ ਸਾਫ਼ ਕਰਕੇ ਇੱਥੇ ਰੱਖਿਆ ਪੀਸ। ਜੇ ਤੁਸੀਂ ਪਹਿਲਾਂ ਨਹੀਂ ਵੇਚਿਆ, ਫਿਰ ਗਿਆ ਕਿੱਥੇ?
ਮੈਂ ਵੀ ਨਹੀਂ ਵੇਚਿਆ ਵੀਰੇ।
ਉਹ ਚੱਲ ਕੋਈ ਗੱਲ ਨਹੀਂ, ਤੁਸੀਂ ਕੰਮ ਕਰ ਲਓ।
ਵੀਰੇ, ਪਰਸਾਂ ਦੇ ਰੇਟ ਲੱਗ ਗਏ ਨੇ ਤੇ ਇੱਕ ਵਾਰੀ ਵੀਰੇ ਨੂੰ ਦਿਖਾ ਦਈਏ।
ਹਾਂ, ਦਿਖਾ ਦਿੰਨੇ ਆ, ਮੈਂ ਬੁਲਾਨਾ ਵੀਰੇ ਨੂੰ। ਵੀਰੇ, ਪਰਸ ਟਿਕਾ ਤੇ ਆ, ਤੁਸੀਂ ਇੱਕ ਵਾਰੀ ਚੈੱਕ ਕਰ ਲਓ ਆ ਕੇ।
ਅੱਛਾ। ਬਾਵੇ!
ਹਾਂਜੀ ਵੀਰੇ।
ਆਇਓ ਇੱਕ ਮਿੰਟ ਥੱਲੇ, ਸਿਮਰਨ ਨੂੰ ਵੀ ਲਿਆ।
ਠੀਕ ਹੈ ਵੀਰੇ।
ਗੁੜੀਆ, ਤੇਰਾ ਕੀ ਨਾਮ ਆ? ਇੱਧਰ ਆ ਜਰਾ।
ਹਾਂਜੀ ਵੀਰੇ।
ਹੋ ਗਿਆ ਉੱਪਰ ਕੰਮ ਹੋ ਗਿਆ?
ਹਾਂਜੀ।
ਹਾਂਜੀ ਵੀਰੇ।
ਚਲੋ ਆਓ, ਤੁਹਾਨੂੰ ਅੱਜ ਇੱਕ ਕਹਾਣੀ ਸੁਣਾਉਣਾ।
ਇੱਕ ਵਾਰ ਨਾ ਇੱਕ ਪਿੰਡ 'ਚ ਸੱਪ ਆ ਜਾਂਦਾ, ਉਹ ਸਾਰਿਆਂ ਨੂੰ ਡੱਸਦਾ ਹੁੰਦਾ ਤੇ ਲੋਕੀ ਡਰ ਜਾਂਦੇ ਨੇ। ਕੋਈ ਉਹਦੇ ਸੋਟੀਆਂ ਮਾਰਦਾ, ਕੋਈ ਵੱਟੇ ਮਾਰਦਾ, ਭਜਾਉਣ ਦੀ ਵੀ ਕੋਸ਼ਿਸ਼ ਕਰਦੇ ਤੇ ਮਾਰਨ ਦੀ ਵੀ। ਪਰ ਇੱਕ ਬੰਦਾ ਆਉਂਦਾ ਵਿੱਚੋਂ, ਉਹ ਕਹਿੰਦਾ ਇਹਨੂੰ ਮਾਰੋ ਨਾ, ਮੈਨੂੰ ਸੱਪ ਫੜਨਾ ਆਉਂਦਾ ਤੇ ਮੈਂ ਸੱਪ ਫੜ ਕੇ ਉਹਨੂੰ ਲੈ ਜਾਵਾਂਗਾ। ਤੇ ਸਾਰਾ ਪਿੰਡ ਪਿੱਛੇ ਹੋ ਜਾਂਦਾ। ਉਹ ਸੱਪ ਨੂੰ ਫੜਦਾ ਤੇ ਉਹਨੂੰ ਆਪਣੇ ਘਰ ਲੈ ਜਾਂਦਾ, ਉਹਨੂੰ ਪਾਲਦਾ, ਪੋਸਦਾ, ਦੁੱਧ ਪਿਲਾਉਂਦਾ, ਜੋ ਜੋ ਵੀ ਹੁੰਦਾ ਉਹਦੇ ਲਈ ਕਰਦਾ ਤੇ ਸੱਪ ਉਹਦੇ ਨਾਲ ਰਹਿਣ ਲੱਗ ਜਾਂਦਾ। ਉਹ ਥੋੜ੍ਹੇ ਦਿਨਾਂ ਬਾਅਦ ਪਤਾ ਨਹੀਂ ਸੱਪ ਨੂੰ ਕੀ ਹੁੰਦਾ, ਉਹ ਉਹੀ ਬੰਦੇ ਨੂੰ ਡੱਸ ਦਿੰਦਾ। ਉਹ ਡੱਸ ਦਿੰਦਾ, ਸੱਪ ਤਾਂ ਜ਼ਹਿਰੀਲਾ ਹੁੰਦਾ, ਉਹ ਜ਼ਹਿਰ ਬੰਦੇ ਦੇ ਵਿੱਚ ਫੈਲ ਜਾਂਦਾ ਤੇ ਜਦੋਂ ਉਹ ਮਰਨ ਕਿਨਾਰੇ ਹੁੰਦਾ ਤੇ ਉਹ ਬੰਦਾ ਸੱਪ ਨੂੰ ਪੁੱਛਦਾ ਕਿ ਭਾਈ ਸਾਰਾ ਪਿੰਡ ਤੈਨੂੰ ਮਾਰਦਾ ਪਿਆ ਸੀ, ਭਜਾਉਂਦਾ ਪਿਆ ਸੀ, ਤੇਰੀ ਜਾਨ ਦਾ ਦੁਸ਼ਮਣ ਬਣਿਆ ਹੋਇਆ ਸੀ ਤੇ ਮੈਂ ਤੈਨੂੰ ਬਚਾਇਆ, ਆਪਣੇ ਘਰੇ ਲੈ ਕੇ ਆਇਆ, ਤੂੰ ਮੈਨੂੰ ਹੀ ਡੱਸ ਲਿਆ, ਤੂੰ ਮੈਨੂੰ ਇਸ ਗੱਲ ਦਾ ਜਵਾਬ ਤਾਂ ਦੇ। ਅੱਗੋਂ ਸੱਪ ਕਹਿੰਦਾ ਕਿ ਮੇਰੀ ਫਿਤਰਤ ਹੈ ਡੱਸਣਾ, ਜੋ ਮੈਨੂੰ ਆਉਂਦਾ ਤੇ ਜਿਹੜਾ ਮੇਰੇ ਅੰਦਰ ਜ਼ਹਿਰ ਹੈ ਨਾ ਉਹ ਹਮੇਸ਼ਾ ਰਹੂਗਾ। ਉਹ ਤੇਰੀ ਗਲਤੀ ਸੀ, ਤੂੰ ਮੈਨੂੰ ਲੈ ਕੇ ਆਇਆ, ਤੂੰ ਮੈਨੂੰ ਪਾਲਿਆ, ਮੈਂ ਤਾਂ ਨਹੀਂ ਤੈਨੂੰ ਕਿਹਾ ਸੀ। ਇਹੀ ਚੱਕਰ ਨਾ ਇਨਸਾਨਾਂ 'ਚ ਹੁੰਦਾ। ਜਿਹੜੇ ਇਨਸਾਨ ਜ਼ਹਿਰੀਲੇ ਹੁੰਦੇ ਆ, ਚੋਰ ਹੁੰਦੇ ਆ ਜਾਂ ਉਹਨਾਂ ਦੇ ਮਨ 'ਚ ਖੋਟ ਹੁੰਦੀ ਆ, ਉਹ ਹਮੇਸ਼ਾ ਉੱਦਾਂ ਦੇ ਹੀ ਰਹਿੰਦੇ ਆ, ਉਹਨੂੰ ਜਿੰਨੇ ਮਰਜ਼ੀ ਮੌਕੇ ਦੇ ਦਿਓ। ਕਿਉਂ ਨੇਹਾ?
ਵੀਰੇ, ਪਰ ਤੁਸੀਂ ਆਹ ਕਹਾਣੀ ਸਾਨੂੰ ਕਿਉਂ ਸੁਣਾ ਰਹੇ ਹੋ?
ਤੁਹਾਨੂੰ ਤਾਂ ਸੁਣਾ ਰਿਹਾ ਕਿਉਂਕਿ ਆਹ ਦੋਨੇ ਨਾ ਮੇਰੇ ਸਕੇ ਨੇ, ਅੱਜ ਤੱਕ ਇੱਕ ਸੂਈ ਵੀ ਗੈਪ ਨਹੀਂ ਹੋਈ ਮੇਰੀ ਦੁਕਾਨ ਤੋਂ। ਤੇ ਤੈਨੂੰ ਆਈ ਨੂੰ ਹਜੇ ਦੋ ਘੰਟੇ ਨਹੀਂ ਹੋਏ। ਤੈਨੂੰ ਇੱਕ ਚੀਜ਼ ਦਿਖਾਵਾਂ, ਤੂੰ ਭੁੱਲ ਜਾਂਦੀ ਅੱਜ ਕੱਲ੍ਹ ਨਾ ਸੀ ਸੀ ਟੀ ਵੀ ਦਾ ਜ਼ਮਾਨਾ ਹੈ ਤੇ ਅਸੀਂ ਪਾਗਲ ਨਹੀਂ ਹੈਗੇ ਤੇ ਤੇਰੇ ਆਸਰੇ ਸਾਰੀ ਦੁਕਾਨ ਛੱਡ ਕੇ ਚੱਲ ਜਾਂਗੇ। ਦੇਖ ਲਿਆ? ਲਿਆ ਪੈਸੇ ਬੜਾ।
ਭਾਈ, ਤੁਹਾਨੂੰ ਕਿਹਾ ਸੀ ਨਾ ਕਿ ਜਿਹੜਾ ਚੋਰ ਹੁੰਦਾ ਉਹ ਆਪਣੀ ਚੋਰੀ ਕਰਨ ਦੀ ਆਦਤ ਤੋਂ ਬਦਲ ਨਹੀਂ ਸਕਦਾ।
ਸਹੀ ਕਹਿੰਦੇ ਸੀ ਤੁਸੀਂ, ਪਰ ਮੈਂ ਗਲਤ ਸੀਗਾ ਕਿਉਂਕਿ ਮੈਂ ਇਹ ਸੋਚ ਲਿਆ ਸੀ ਕਿ ਇਨਸਾਨ ਹੈ, ਗਲਤੀਆਂ ਦਾ ਪੁਤਲਾ ਹੈ, ਇਹਨੂੰ ਸੁਧਰਨ ਦਾ ਮੌਕਾ ਦੇਣਾ ਚਾਹੀਦਾ, ਕਿਉਂਕਿ ਰੱਬ ਵੀ ਆਪਾਂ ਨੂੰ ਇੰਨੇ ਮੌਕੇ ਦਿੰਦਾ ਤੇ ਆਪਾਂ ਨੂੰ ਵੀ ਅੱਗੇ ਮੌਕੇ ਦੇਣੇ ਚਾਹੀਦੇ ਆ। ਪਰ ਨਹੀਂ, ਆਹ ਦੇਖ ਲੈ ਤੇਰੇ ਸਾਹਮਣੇ ਆ।
ਭਾਜੀ, ਫਿਰ ਤਾਂ ਫੇਸ ਵਾਸ਼ ਵੀ ਇਹਨੇ ਚੱਕਿਆ ਹੋਊਗਾ।
ਹਾਂਜੀ, ਤੁਸੀਂ ਚੱਕਿਆ ਨਾ, ਉਹ ਤਾਂ ਮੈਂ ਉਦੋਂ ਹੀ ਦੇਖ ਲਿਆ ਸੀ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਇਹਨੂੰ ਦੇਖਾਂਗੇ ਬਾਅਦ ਚ। ਜਾ ਲੈ ਕੇ ਆ।
ਤੈਨੂੰ ਸ਼ਰਮ ਨਹੀਂ ਆਈ ਆ ਕੁਛ ਕਰਦੇ ਨੂੰ?
ਹੈਂ
ਕੁਛ ਨਹੀਂ ਕਹਿਣਾ, ਆਹ ਬੰਨੇ ਹੱਥ, ਇੱਥੋਂ ਚੱਲ ਜਾਓ। ਇਸ ਤੋਂ ਪਹਿਲਾਂ ਕੋਈ ਤਮਾਸ਼ਾ ਖੜਾ ਕਰੀਏ ਅਸੀਂ ਤੇਰੇ ਲਈ। ਮੈਨੂੰ ਪਤਾ ਸੀ ਤੁਸੀਂ ਸਹੀ ਕਹਿ ਰਹੇ ਹੋ, ਇਹ ਵੀ ਪਤਾ ਸੀ ਮਾਰਕੀਟ 'ਚ ਕੀ ਰੌਲਾ ਪੈਂਦਾ ਪਿਆ, ਪਰ ਆਪਾਂ ਉੱਥੇ ਜਾ ਕੇ ਫਸ ਜਾਂਦੇ ਹਾਂ ਯਾਰ ਕਿ ਜਦੋਂ ਬੰਦਾ ਇਨਸਾਨੀਅਤ ਦੇ ਤੌਰ 'ਤੇ ਆਪਣੇ ਆਪ ਤੋਂ ਕੁਛ ਮੰਗਣ ਲੱਗ ਜਾਂਦਾ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਹਰ ਬੰਦੇ ਨੂੰ ਇੱਕ ਨਾ ਇੱਕ ਮੌਕਾ ਦੇਣਾ ਚਾਹੀਦਾ ਅਤੇ ਉੱਤੇ ਨਿਗਰਾਨੀ ਵੀ ਰੱਖਣੀ ਚਾਹੀਦੀ ਹੈ, ਪਰ ਉਹ ਇਸ ਨਿਗਰਾਨੀ 'ਚ ਫੇਲ ਹੋ ਗਈ ਅਤੇ ਤੁਸੀਂ ਜਿੱਤ ਗਏ।
ਭਾਜੀ, ਇਹ ਤਾਂ ਸ਼ੁਕਰ ਮਨਾਓ ਕਿ ਪਰਮਾਤਮਾ ਦੀ ਆਪਣੇ ਤੇ ਸਵੱਲੀ ਨਜ਼ਰ ਹੈ ਤੇ ਨਾਲੇ ਤੁਹਾਡੇ 'ਚ ਇੰਨੀ ਇਨਸਾਨੀਅਤ ਆ, ਉਹਦੇ ਭਲੇ ਕਰਕੇ ਹੀ ਆਪਣਾ ਨੁਕਸਾਨ ਹੋਣ ਤੋਂ ਬਚ ਗਿਆ ਅੱਜ।
ਤੇ ਪਹਿਲੇ ਦਿਨ ਹੀ ਪਤਾ ਲੱਗ ਗਿਆ, ਨਹੀਂ ਤਾਂ ਪਤਾ ਨਹੀਂ ਹੋਰ ਕਿੰਨਾ ਕੁਛ ਚੱਕਣਾ ਸੀ ਉਹਨੇ ਦੁਕਾਨ ਤੋਂ।
ਹਾਂ ਭਾਜੀ,
ਚੱਲ ਕੋਈ ਨਾ, ਆਪਾਂ ਆਪਣਾ ਫਰਜ਼ ਤਾਂ ਨਿਭਾਇਆ ਨਾ ਯਾਰ, ਆਪਾਂ ਤਾਂ ਨਹੀਂ ਗਲਤ ਹੋਏ। ਬਾਕੀ ਜਿਹਦੀ ਫਿਤਰਤ 'ਚ ਜੋ ਹੁੰਦਾ ਨਾ, ਉਹ ਹਮੇਸ਼ਾ ਉੱਦਾਂ ਦਾ ਹੀ ਰਹਿੰਦਾ।
ਨਾਲੇ ਭਾਜੀ ਇੱਕ ਗੱਲ ਹੋਰ ਸਾਬਤ ਹੋ ਗਈ ਕਿ ਆਪਾਂ ਨੂੰ ਆਪਣੇ ਕਰਮ ਵਧੀਆ ਕਰਦੇ ਰਹਿਣਾ ਚਾਹੀਦਾ ਵਾ। ਆਪਾਂ ਆਪਣਾ ਵਧੀਆ ਕਰਮ ਕੀਤਾ ਤਾਂ ਹੀ ਆਪਣਾ ਬਚਾਅ ਹੋ ਗਿਆ।
ਗੱਲ ਤਾਂ ਸਹੀ ਹੈ। ਚਲੋ ਠੀਕ ਹੈ, ਤੁਸੀਂ ਕੰਮ ਕਰ ਲਓ।
ਠੀਕ ਹੈ ਵੀਰੇ।
ਵਾਰਿਸ ਸ਼ਾਹ ਨਾਲ ਤਾਂ ਜਾਂਦੀਆਂ ਨੇ, ਭਾਵੇਂ ਕੱਟੀਏ ਪੂਰੀਆਂ ਪੂਰੀਆਂ ਜੀ। ਇਨਸਾਨ ਨੂੰ ਹਮੇਸ਼ਾ ਆਪਣੇ ਕਰਮ ਚੰਗੇ ਕਰਨੇ ਚਾਹੀਦੇ, ਰੱਬ ਉਹਦੇ ਨਾਲ ਕਦੇ ਮਾੜਾ ਨਹੀਂ ਹੋਣ ਦਿੰਦਾ।
ਵੀਰੇ, ਦੋ ਨੋਟ ਰਹਿ ਗਏ ਸੀਗੇ।
ਕਿੰਨੀ ਤੇਜ਼ ਆ ਓਏ, ਤਿੰਨ ਨੇ ਨਾਲੇ ਨੋਟ।
ਤਿੰਨ ਨੇ। ਚਲ ਆ ਜਾ, ਆ ਜਾ, ਆ ਜਾ, ਕੋਈ ਨਹੀਂ ਕੋਈ ਨਹੀਂ।
ਓਏ ਯਾਰ, ਕੰਸੈਪਟ ਬਣਾਉਣ ਲਈ ਕਿਸੇ ਨੂੰ ਕਿਸੇ ਨੂੰ ਚੋਰ ਬਣਾਉਣਾ ਹੀ ਪੈਂਦਾ। ਐਤਕੀ ਅਸੀਂ ਛੋਟੇ ਹਾਫ ਪਲੇਟ ਚੌਲ ਉਹ ਬਣਾਈਏ ਨਾ,
ਹਾਂ, ਪਲੇਟ ਚੋਰ ਬਣਾਈਏ, ਪਰ ਇਹ ਫੁੱਲ ਪਲੇਟ ਨਿਕਲਿਆ ਭਾਜੀ।
ਤਿੰਨ ਨੋਟ ਹੋਰ ਗਾਇਬ ਕਰ ਗਈ ਵਿੱਚੋਂ।
ਹੋਰ ਕੀ, ਨੋਟ ਪ- ਇਕੱਠੇ ਹੀ ਭਾਜੀ, ਥੱਬੀ ਚੱਕ ਲਈ ਪੂਰੀ।
ਬੜੀ ਮਿਹਨਤ ਕਰਦੀ ਕੁੜੀ ਭਾਜੀ ਚੋਰੀ ਕਰਨ ਚੋਰੀ ਕਰਨ ਚ
ਹਾਂ, ਠੀਕ ਨਹੀਂ ਹੈਗੀ ਪਰ ਭਾਜੀ ਪੂਰੀ ਮਿਹਨਤ।
ਠੀਕ ਨਹੀਂ ਹੈਗੀ, ਪਰ ਮਿਹਨਤ ਪੂਰੀ ਕਰ ਰਹੀ ਹੈ। ਕਿੰਨੇ ਸ਼ੇਅਰ ਚਾਹੀਦੇ ਵੀਡੀਓ ਤੇ?
ਹਾਂ,
ਪੰਜ ਹਜ਼ਾਰ।
ਉਹ ਕਿਆ ਬਾਤ ਹੈ ਜੀ, ਅੱਜ ਤਾਂ ਭਾਜੀ ਗ- ਗੱਫਾ ਹੀ ਆ।
ਆਲਾ ਵੜ, ਆਲਾ ਫੜ, ਆ ਫੜ, ਆ ਫੜ, ਆ ਫੜ, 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 ਫੜ ਲੈ, ਕੋਈ ਨਹੀਂ, ਆ ਲੈ ਜਾ, ਬਾਅਦ ਚ ਖੋਲਾਂਗੇ।
ਆ ਲੈ, ਫੜ ਲਾ।
ਆ ਲੈ, ਤੈਨੂੰ ਕਿੰਨੇ ਚਾਹੀਦੇ ਸ਼ੇਅਰ?
ਹਾਂ
ਨਹੀਂ ਚਾਹੀਦੇ, ਚੱਲ ਰਹਿਣ ਦੇ। ਤੈਨੂੰ ਕਿੰਨੇ?
ਭਾਈ, ਦਸ ਹਜ਼ਾਰ ਸ਼ੇਰ, ਦਸ ਹਜ਼ਾਰ।
ਕਿੰਨਾ? ਚੱਕ ਯਾਰ, ਤੂੰ ਐਸ਼ ਕਰ ਯਾਰ।
ਕਿਆ ਬਾਤ ਹੈ ਜੀ।
ਦੇਖੋ ਗੱਲ ਇਦਾਂ, ਕੰਸੈਪਟ ਹੋਰ ਬੜੇ ਵਧੀਆ ਵਧੀਆ ਆ ਰਹੇ ਆ, ਸ਼ੇਅਰ ਕਰ ਦਿਆ ਕਰੋ ਯਾਰ, ਬਸ ਨਜ਼ਾਰੇ ਬੰਦਾਂਗੇ, ਚਿੰਤਾ ਨਾ ਕਰੋ, ਚਿੰਤਾ ਨਹੀਂ ਕਰਨੀ ਸਾਡੇ ਹੁੰਦਿਆਂ। ਬੰਦੇ ਦੀ ਫਿਤਰਤ ਦੇ ਵਿੱਚ ਜੋ ਹੈਗਾ ਉਹੀ ਰਹੇਗਾ।
ਅਸੀਂ ਪਰਮਾਤਮਾ ਤੋਂ ਡਰ ਕੇ ਕਹਿੰਦੇ ਹਾਂ, ਨਾ ਕਦੇ ਕਿਸੇ ਦਾ ਮਾੜਾ ਸੋਚਿਆ ਤੇ ਨਾ ਪਰਮਾਤਮਾ ਇੰਨਾ ਸਾਨੂੰ ਬਲ ਬਖਸ਼ੇ ਕਿ ਅਸੀਂ ਕਿਸੇ ਦਾ ਮਾੜਾ ਸੋਚੀਏ। ਠੀਕ ਹੈ ਜੀ, ਚਲੋ ਸ਼ੁਕਰ ਹੈ ਪਰਮਾਤਮਾ ਦਾ।
ਬਿਲਕੁਲ ਭਾਜੀ।
Thank you.
ਪਿਆਰਾ ਜਿਹਾ ਕਮੈਂਟ ਕਰ ਦਿਓ ਇੱਕ, ਤੇ ਜਿਹਦੇ ਜਿਹਦੇ ਨਾਲ ਏਦਾਂ ਹੋਇਆ ਜਾਂ ਜਿਹਦੇ ਜਿਹਦੇ ਹੋਣ ਤੋਂ ਬਚ ਜੇ, ਉਹਨੂੰ ਸ਼ੇਅਰ ਕਰ ਦਿਓ, ਸ਼ੇਅਰ ਕਰ ਦਿਓ, ਹਨਾ ਨਿਆ ਕਿੰਨੇ
ਸ਼ੇਅਰ ਕਰ, ਸ਼ੇਅਰ
ਸ਼ੇਅਰ ਕਰ।
ਪੰਜ ਹਜ਼ਾਰ ਸ਼ੇਅਰ ਕਰ ਦਿਓ, ਪੰਜ ਹਜ਼ਾਰ, ਦਸ ਹਜ਼ਾਰ, ਦਸ ਹਜ਼ਾਰ।
ਆ ਪੰਜ ਹਜ਼ਾਰ, ਦਸ ਹਜ਼ਾਰ ਵੀ।
Cut cut cut.